ਵੀਰੇ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ।
ਵੀਰੇ, ਕੀ ਗੱਲ ਹੋਈ ਹੈ ਤੁਹਾਡੇ ਫਾਦਰ ਸਾਹਿਬ ਨਾਲ?
ਸਰ, ਸਾਨੂੰ ਫੋਨ ਆਇਆ ਕਿ ਤੁਹਾਡੇ ਫਾਦਰ ਸਾਹਿਬ ਨੂੰ ਅਟੈਕ ਆਇਆ ਹੈ।
ਅੱਛਾ।
ਅਤੇ ਅਟੈਕ ਕਹਿੰਦੇ ਪਏ ਸੀ ਅਤੇ ਅਸੀਂ ਘਰੇ ਜਦੋਂ ਅਸੀਂ ਉੱਥੇ ਗਏ, ਉੱਥੇ ਤਾਂ ਹਨੇਰਾ ਸੀ, ਇੰਨਾ ਨਹੀਂ ਪਤਾ ਲੱਗਿਆ, ਨੱਕ ਤੋਂ ਹੀ ਬਲੱਡ ਆਇਆ ਸੀ। ਘਰੇ ਲਿਆਏ, ਉਹਨਾਂ ਦੇ ਮਤਲਬ ਕਿ ਸੱਟਾਂ ਲੱਗੀ ਹੋਈ ਆ, ਮੂੰਹ 'ਚੋਂ ਵੀ ਬਲੱਡ ਆਇਆ, ਸਾਈਡ ਤੋਂ ਵੀ ਆ, ਪਿੱਠ 'ਤੇ ਵੀ ਲੱਗੀ ਹੋਈ ਹੈ।
ਅੱਛਾ।
ਵੀ ਅਸੀਂ ਤਾਂ ਇਹੀ ਚਾਹਾਂਗੇ ਕਿ ਜਾਂਚ ਹੋਵੇ ਯਾਰ ਜਲਦੀ।
ਕੀ ਨਾਮ ਕੀ ਹੈ ਫਾਦਰ ਦਾ?
ਮੇਰੇ ਫਾਦਰ ਕਰਚਨ ਸਿੰਘ ਨਾਮ ਹੈ ਜੀ।
ਕਿਹੜੀ ਜਗ੍ਹਾ ਕੰਮ ਕਰਦੇ ਆ?
ਇਹ ਕੁਹਾੜੇ ਦੇ ਕੋਲ ਆ।
ਅੱਛਾ।
ਮੰਗਲੀ ਫ- ਮੰਗਲੀ ਕੋਲ ਪੈਂਦਾ।
ਅੱਛਾ ਜੀ, ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ?
ਠੀਕ। ਉੱਥੇ ਭਾਜੀ ਅੱਠ ਅੱਠ ਨੌ ਸਾਲ।
ਤੇ ਅੱਜ ਤੁਹਾਨੂੰ ਫਿਰ ਕਿੰਨੇ ਕੁ ਵਜੇ ਫੋਨ ਆਇਆ ਉੱਥੇ ਉਹਨਾਂ ਦੀ ਡੈਥ ਹੋ ਗਈ?
ਸਾਨੂੰ ਤਕਰੀਬਨ ਪੰਜ ਪੰਜ ਸਾਢੇ ਪੰਜ ਵਜੇ ਦੇ ਵਿੱਚ।
ਅੱਛਾ ਜੀ, ਤੇ ਉਹ ਕ- ਅੱਠ ਸਾਲਾਂ ਤੋਂ ਕੰਮ ਕਰ ਰਹੇ ਆ, ਕੋਈ ਰੰਜਿਸ਼ ਵਗੈਰਾ ਵੀ ਸੀ, ਕੋਈ ਲੜਾਈ ਝਗੜਾ ਤਾਂ ਨਹੀਂ ਸੀਗਾ ਉੱਥੇ ਕੋਈ ਇੱਦਾਂ ਦੀ ਕੋਈ ਗੱਲਬਾਤ?
ਨਹੀਂ, ਇੱਦਾਂ ਨਹੀਂ, ਸਾਰੇ ਹਾਸੀ ਮਜ਼ਾਕ ਨਾਲ ਰਹਿੰਦੇ ਸੀ। ਡੈਡੀ ਜੀ ਕਾਫੀ ਪੁਰਾਣੇ ਬੰਦੇ ਸੀ।
ਅੱਛਾ।
ਪਹਿਲਾਂ ਇਹਨਾਂ ਦਾ ਗੋਦਾਮ ਇੱਥੇ ਵੀ ਰਿਹਾ ਆਪਣੇ ਜਮਾਲਪੁਰ।
ਅੱਛਾ।
ਹੁਣ ਸ਼ਿਫਟ ਹੋਈ ਸੀ, ਤਿੰਨ ਚਾਰ ਸਾਲ ਹੋ ਗਏ, ਹੁਣ ਉੱਧਰ ਗਏ ਹੋਈ ਸੀ ਬੈਠ।
ਅੱਛਾ, ਤੁਹਾਨੂੰ ਫੋਨ ਆਇਆ, ਫਿਰ ਤੁਸੀਂ ਬੋਡੀ ਲੈ ਆਏ?
ਹਾਂਜੀ, ਉੱਥੇ ਤਾਂ ਸਾਨੂੰ ਇਹੀ ਕਿਹਾ ਗਿਆ ਸੀ ਕਿ ਬਈ ਅਟੈਕ ਆਇਆ।
ਤੇ ਫਿਰ? ਅੱਛਾ ਜੀ, ਤੇ ਹੁਣ ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਤਾਂ ਲੱਗ ਰਿਹਾ ਸਰ, ਤੁਹਾਡੇ ਸਾਹਮਣੇ ਹੀ ਆ, ਅਸੀਂ ਦਿਖਾਇਆ ਤੁਹਾਨੂੰ ਵੀ, ਹੁਣ ਸਾਰਾ ਕੁਝ ਦਿਖਾਇਆ ਹੋਇਆ ਸਾਰਿਆਂ ਨੂੰ ਕਿ ਦੇਖੋ ਕੀ ਜਾਂਚ ਹੁੰਦੀ ਹੁਣ।
ਕੀ ਅਹ, ਮਤਲਬ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਮਤਲਬ ਵੀ ਉਹਨਾਂ ਦੀ ਜਿਹੜੇ?
ਸਰ, ਐਂ ਲੱਗ ਰਿਹਾ ਕਿ ਸਾਨੂੰ ਕਿ ਇਹ ਉਹ ਨਹੀਂ ਆ, ਹਾਰਟ ਅਟੈਕ ਨਹੀਂ ਆ।
ਅੱਛਾ, ਕੀ ਉਹਨਾਂ ਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਵਾ?
ਕਿਉਂਕਿ ਜੇ ਸਾਨੂੰ ਹਾਂਜੀ।
ਕਿਹੜੀ ਕਿਹੜੀ ਜਗ੍ਹਾ ਸੱਟਾਂ ਲੱਗੀਆਂ ਹੋਈਆਂ ਜੀ?
ਮੂੰਹ 'ਤੇ ਵੀ ਲੱਗੇ ਹੋਏ ਆ, ਠੀਕ ਹੈ ਜੀ, ਪਿੱਠ 'ਤੇ ਵੀ ਲੱਗੇ ਹੋਈਆਂ ਨੇ, ਢਿੱਡ 'ਤੇ ਆ, ਬੱਖੀ ਦੇ ਕੋਲ ਆ।
ਅੱਛਾ।
ਕਾਫੀ ਜਗ੍ਹਾ 'ਤੇ ਆ ਮਤਲਬ ਕਿ ਸੱਟ।
ਮਤਲਬ ਤੁਹਾਡੇ ਕਹਿਣ ਮੁਤਾਬਕ ਤੁਹਾਨੂੰ ਇਹ ਸ਼ੱਕ ਹੈ ਕਿ ਉਹਨਾਂ ਨਾਲ ਮਾਰ ਕੁੱਟ ਹੋਈ ਹੈ ਤੇ ਉਸ ਤੋਂ?
ਹਾਂਜੀ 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 ਬਿਲਕੁਲ।
ਅੱਛਾ ਜੀ, ਤੇ ਕਿਹੜੀ ਕੰਪਨੀ 'ਚ ਕੰਮ ਕਰਦੇ ਸੀਗੇ?
ਇਹ ਆਰ ਐਮ ਸੀ ਦੀ ਕੰਪਨੀ ਆ।
ਅੱਛਾ ਜੀ, ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਉੱਥੇ?
ਰੋਡ ਅੱਠ ਸਾਲ, ਅੱਠ ਨੌ ਸਾਲ ਹੋ ਗਏ, ਕਾਫੀ ਟਾਈਮ ਹੋ ਗਿਆ।
ਤੇ ਹੁਣ ਤੁਸੀਂ ਇਕੱਲੇ ਆਏ ਹੋ ਉੱਥੇ ਬੋਡੀ ਲੈ ਕੇ ਉਹਨਾਂ ਦੀ?
ਨਹੀਂ, ਮੇਰਾ ਭਰਾ ਆਇਆ, ਵੱਡਾ ਬ੍ਰਦਰ ਆਇਆ ਨਾਲ ਅਤੇ ਭੂਆ ਦਾ ਮੁੰਡਾ ਜੀ ਨਾਲ ਹੀ ਆਏ ਹੋਏ ਆ।
ਤੇ ਫਾਦਰ ਸਾਹਿਬ ਕਿੱਥੇ ਰਹਿੰਦੇ ਸੀ, ਤੁਹਾਡੇ ਨਾਲ ਹੀ ਰਹਿੰਦੇ ਸੀ?
ਫਾਦਰ ਸਾਹਿਬ ਉੱਥੇ ਰਹਿੰਦੇ ਸੀ ਸ਼ੁਰੂ ਤੋਂ।
ਅੱਛਾ, ਫੈਕਟਰੀ 'ਚ?
ਹਾਂਜੀ।
ਆਰ ਐਮ ਸੀ ਫੈਕਟਰੀ ਦੇ ਵਿੱਚ ਹੀ ਰਹਿੰਦੇ ਸੀਗੇ?
ਹਾਂਜੀ, ਉਹ ਅੱਠ ਸਾਲ, ਅੱਠ ਨੌ ਸਾਲ ਹੋ ਗਏ।
ਕਿੰਨੇ ਸਾਲਾਂ ਤੋਂ ਰਹਿੰਦੇ ਸੀਗੇ? ਅੱਛਾ, ਅੱਠ ਸਾਲਾਂ ਤੋਂ ਲਗਾਤਾਰ ਉਸੇ ਫੈਕਟਰੀ ਦੇ ਅੰਦਰ ਹੀ ਰਹਿੰਦੇ ਸੀਗੇ।
ਹਾਂਜੀ ਹਾਂਜੀ।
ਠੀਕ ਹੈ, ਤੇ ਕੋਈ ਸੀਸੀਟੀਵੀ ਵਗੈਰਾ ਆਈ ਹੈ ਉਹਨਾਂ ਨੇ, ਮਤਲਬ ਜਿੱਥੇ ਅ, ਤੁਸੀਂ ਦੱਸਦੇ ਹੋ ਗੋਡਾਊਨ 'ਚ ਉਹਨਾਂ ਦੀ ਡੈਥ ਹੋਈ ਹੈ, ਕੋਈ ਹਾਰਟ ਅਟੈਕ ਆਉਣ ਦੀ ਜਾਂ ਕੁਛ ਉਹਨਾਂ ਨੇ ਦਿਖਾਇਆ ਕੋਈ?
ਕੁਛ ਵੀ ਨਹੀਂ ਦਿਖਾਇਆ ਸਰ ਹਜੇ ਤਾਂ ਸਾਨੂੰ, ਮਤਲਬ ਕਿ ਅਸੀਂ ਇਸ ਟਾਈਮ ਕਾਹਲੀ 'ਚ ਸੀ, ਸਾਨੂੰ ਵੀ ਬੁੰਦਲੇ ਹੋਏ ਸੀ। ਹੁਣ ਸਵੇਰੇ ਦੇਖੋ ਕੀ ਇਨਕੁਆਇਰੀ ਕਰਦੇ ਆ ਮੁਲਾਜ਼ਮ, ਜੋ ਵੀ ਇਨਕੁਆਇਰੀ ਹੋਊਗੀ, ਅਸੀਂ ਤਾਂ ਇਹੀ ਚਾਹਾਂਗੇ ਜਲਦ ਤੋਂ ਜਲਦ ਸਾਡੀ ਸੁਣਵਾਈ ਹੋਵੇ।
ਤੇ ਹੁਣ ਅ, ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਦੇਤੀ ਇਸ ਚੀਜ਼ ਦੀ ਵੀ ਹਾਂ ਵੀ ਸਾਡੇ ਫਾਦਰ ਸਾਹਿਬ ਨੇ ਇੱਦਾਂ ਹੋਇਆ?
ਨਹੀਂ, ਹਜੇ ਤਾਂ ਸਿਰਫ ਘਰ ਦੇ ਬੰਦਿਆਂ ਨੂੰ ਤੇ ਤੁਹਾਨੂੰ ਪਤਾ ਲੱਗਿਆ।
ਨਹੀਂ, ਅ, ਪ੍ਰਸ਼ਾਸਨ ਪੁਲਿਸ ਆਈ ਸੀਗੀ ਹੁਣ ਸਿਵਲ?
ਹਾਂਜੀ, ਆਈ ਆ ਆ ਇੱਕ ਸਰ ਆਏ ਆ।
ਤੇ ਕੀ ਉਹਨਾਂ ਨੇ ਉਹਨਾਂ ਨੇ ਕੀ ਇਨਵੈਸਟੀਗੇਸ਼ਨ ਕੀਤੀ ਹੁਣ?
ਅੰਦਰ ਗਏ ਸੀ, ਬਿਆਨ ਨੋਟ ਕੀਤੇ ਆ ਸਾਡੇ ਸਰ, ਤੇ ਬਿਆਨ ਕਹਿੰਦੇ ਜੋ ਵੀ ਹੋਊਗਾ ਰਿਪੋਰਟ, ਪੋਸਟਮਾਰਟਮ ਰਿਪੋਰਟ ਦੇ ਬਾਅਦ ਹੀ ਪਤਾ ਲੱਗੂਗਾ।
ਹਾਂਜੀ। ਠੀਕ ਹੈ ਜੀ, ਤੇ ਕੀ ਮੰਗ ਕੀ ਕਰਦੇ ਹੋ?
ਕੁਛ ਨਹੀਂ, ਮੰਗ ਤਾਂ ਜੀ ਇਹੀ ਆ ਬਸ, ਜੋ ਵੀ ਆ ਸਹੀ ਹੋਵੇ ਜਾਂ ਤਾਂ ਧੱਕਾ ਨਾ ਹੋਵੇ ਸਾਡੇ ਨਾਲ, ਬਸ ਜੋ ਵੀ ਹੋਵੇ ਸਾਫ਼ ਮਿਲ ਜੇ ਸਾਨੂੰ ਬਸ।
ਠੀਕ ਹੈ।
ਕੀ ਹੋਇਆ ਇਹਨੂੰ? ਹੋ ਗਿਆ।
ਉਹ ਸਰ, ਦੱਸ ਦਿਓ ਕੀ ਮਾਮਲਾ। ਸਰ, ਕੀ ਮਾਮਲਾ ਹੋਇਆ ਜੀ ਜਿਹੜੀ ਡੈਥ ਹੋਈ?
ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੋਈ ਹਾਰਟ ਅਟੈਕ ਨਾਲ ਬੰਦਾ ਇੱਥੇ ਐਡਮਿਟ ਹੋਇਆ, ਜੋ ਉਹਦੀ ਜਾਂਚ ਕਰ ਰਹੇ ਹਾਂ।
ਹਾਂਜੀ। ਸਰ, ਕੀ ਨਾਮ ਹੈ ਵਿਅਕਤੀ ਦਾ?
ਜੋ
ਕੀ ਨਾਮ ਹੈ ਵਿਅਕਤੀ ਦਾ ਜਿਹਦੀ ਡੈਥ ਹੋਈ?
ਗੁਰਚਰਨ ਸਿੰਘ।
ਅੱਛਾ ਜੀ, ਤੇ ਸਰ, ਤੁਹਾਡਾ ਨਾਮ ਕੀ ਹੈ ਜੀ?
ਹੂੰ।
ਸਰ, ਤੁਹਾਡਾ?
ਹਾਂਜੀ, ਮੇਰਾ ਨਾਮ ਏਐਸਆਈ ਵਰਿੰਦਰਜੀਤ ਸਿੰਘ, ਮੈਂ ਚੌਂਕੀ ਇੰਚਾਰਜ ਰਾਮਗੜ੍ਹ।
ਤੇ ਸਰ, ਅਹ, ਬੱਚਿਆਂ ਵੱਲੋਂ ਦੱਸਿਆ ਗਿਆ ਕਿ ਜਿਹੜਾ ਉਹਨਾਂ ਦੇ ਫੋਨ ਆਇਆ ਸੀਗਾ ਕਿ ਫਾਦਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜਿਹੜੇ ਉਹ ਘਰੇ ਲੈ ਗਏ ਸੀਗੇ, ਤੇ ਉਸ ਤੋਂ ਬਾਅਦ ਕੀ ਪਤਾ ਲੱਗਿਆ ਹੁਣ?
ਹੂੰ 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 ਉਸ ਤੋਂ ਬਾਅਦ ਉਹ ਇੱਥੇ ਸਿਵਲ ਹਸਪਤਾਲ ਆਏ, ਮੈਂ ਤਾਂ ਹੁਣੇ ਆਇਆ ਇੱਥੇ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਜੋ ਇਨਵੈਸਟੀਗੇਸ਼ਨ ਚ ਆਊ ਉਹ ਦੇਖ ਲਾਂਗੇ।
ਤੇ ਸਰ, ਹਾਲੇ ਤੁਹਾਡੀ ਇਨਵੈਸਟੀਗੇਸ਼ਨ ਕੁਛ ਹੋਈ ਨਹੀਂ ਮਤਲਬ ਅ, ਅੰਦਰ?
ਦੇਖ ਲਿਆ, ਮੌਕਾ ਦੇਖ ਲਿਆ ਉਹਨਾਂ ਨੂੰ, ਜੋ ਵੀ ਹੈਗਾ ਬਿਆਨ ਲੈ ਲਾ, ਪੋਸਟਮਾਰਟਮ ਜੋ ਡਾਕਟਰ ਦੱਸਣਗੇ ਪੋਸਟਮਾਰਟਮ ਤੋਂ ਬਾਅਦ ਉਸ ਹਿਸਾਬ ਨਾਲ ਕਾਰਵਾਈ ਬਣਦੀ ਕਰ ਦਾਂਗੇ।
ਹੁਣ ਪੋਸਟਮਾਰਟਮ ਕੀਤਾ ਜਾਏਗਾ? ਠੀਕ ਹੈ। ਸਰ, ਕਿਹੜੀ ਫੈਕਟਰੀ ਵਿੱਚ ਕੰਮ ਕਰਦਾ ਸੀ ਵਿਅਕਤੀ ਜਿਹੜਾ?
ਆਰਸੀਐਮ ਆਰਐਮਸੀ ਦੱਸਦੇ ਫਿਰ।
ਆਰਐਮਸੀ?
ਹਾਂ, ਚੰਡੀਗੜ੍ਹ ਰੋਡ, ਚੰਡੀਗੜ੍ਹ ਰੋਡ ਤੇ।
ਕਿਹੜੀ ਜਗ੍ਹਾ ਜੀ ਇਹ?